ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਆਪਾਂ ਲੈ ਕੇ ਆਏ ਆ ਕਿਸਾਨ ਦੀ ਪਹਿਲੀ ਪਸੰਦ ਟਰੈਕਟਰ, ਜੋ ਬਈ ਹਰੇਕ ਕਿਸਾਨ ਨੂੰ ਜ਼ਰੂਰੀ ਹੁੰਦੀ ਆ। ਬਾਈ ਦਾ ਅੱਠ ਸੌ ਪਚਵੰਜਾ ਟਰੈਕਟਰ ਬਾਈ ਨੇ ਵਿਕਾਊ ਕੀਤਾ, ਜੋ ਤੁਸੀਂ ਬਈ ਸਕਰੀਨ ਤੇ ਦੇਖ ਰਹੇ ਆ। ਬਾਕੀ ਬਾਡੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ ਬਈ, ਰੀ ਨਾਲ ਕਲਰ ਪੇਂਟ ਆ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ ਮਗਰਾੜ ਮਗਰੂੜ ਪੂਰੇ ਵਧੀਆ ਪਏ ਆ ਬਈ, ਠੀਕ ਆ। ਕੀ ਡਿਟੇਲ ਆਪਾਂ ਬਈ ਬਾਈ ਬੰਦਰ ਤੋਂ ਲੈਨੇ ਆ। ਤੇ ਖੜੇ ਬਈ ਅਸੀਂ ਆਪਦੇ ਪਿੰਡ ਆ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਆਜੋ ਆਪਾਂ ਬਾਈ ਤੋਂ ਲੈਨੇ ਆ ਡਿਟੇਲ ਟਰੈਕਟਰ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੇ ਬਿੰਦਰ ਬਾਈ, ਕੀ ਡਿਟੇਲ ਆਪਣੇ ਟਰੈਕਟਰ ਦੀ? ਕਹਿਣਾ ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਮਾਡਲ ਆ ਜੀ।
ਦੋ ਹਜ਼ਾਰ ਮਾਡਲ ਹੈ, ਠੀਕ ਆ।
ਹਾਂਜੀ।
ਤੇ ਫਸਟ ਓਨਰ ਹੀ ਆ?
ਫਸਟ ਓਨਰ ਹਾਂ ਹਾਂ ਹਾਂਜੀ, ਘਰੇ ਚਲਾਇਆ।
ਆਪਦਾ ਹੀ ਆ, ਆਪਣਾ ਘਰੇਲੂ ਹੀ ਚਲਾਇਆ ਹਨਾ ਬਾਈ ਨੇ ਬਈ, ਘਰੇ ਚਲਾਇਆ, ਕੋਈ ਕਿਰਾਏ ਕਰੂਏ ਦਾ ਕੰਮ ਨਹੀਂਗਾ, ਘਰੇਲੂ ਹੀ ਚਲਾਇਆ ਵਾ।
ਆਪਾਂ ਖੇਤੀ ਕਰਦੇ ਆ ਉਹਦੀ ਘਰੇ।
ਠੀਕ ਆ ਬਾਈ, ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ ਵੀ ਟਾਇਰ ਟੂਰ ਨਵੇਂ ਪਏ ਆ, ਤੁਹਾਨੂੰ ਦਿਖਾ ਦਿੰਨੇ ਆ ਵੀ। ਗੁੱਡੀ ਗਾਡੀ ਵੀ ਤੁਸੀਂ ਦੇਖ ਸਕਦੇ ਆ, ਪਾਸੇ ਵਾਲੀ ਬਈ ਉਵੇਂ ਪਈ ਆ। ਗੁੱਡੀਅਰ ਦੇ ਟਾਇਰ ਆ ਬਈ, ਤੁਸੀਂ ਦੇਖ ਸਕਦੇ ਆ। ਤੇ ਜੇਕੇ ਦੇ ਟਾਇਰ ਆ ਬਈ ਜਮਾਂ ਨਵੇਂ ਪਏ ਆ, ਤੁਸੀਂ ਦੇਖ ਸਕਦੇ ਆ।
ਚਾਰੇ ਟਾਇਰ ਜੇਕੇ ਦੇ ਨਵੇਂ ਆ ਚਾਰੇ, ਚਾਰੇ ਮੂਰਲੇ ਵੀ
ਪਿਛਲੇ ਟਾਇਰ ਵੀ ਦੇਖ ਸਕਦੇ ਆ, ਮੂਹਰੇ ਵੀ ਤੁਸੀਂ ਦੇਖ ਸਕਦੇ ਆ। ਤੇ ਇਹ ਬਾਈ ਬਿੰਦਰ, ਇੰਜਨ ਉਂਜਨ ਦਾ ਕੰਮ ਪੂਰਾ ਓਕੇ ਆ ਜਮਾਂ ਇੰਜਨ ਉਂਜਨ?
ਜਮਾਂ ਓਕੇ ਆ ਯਾਰ, ਓਕੇ, ਪਰ ਵਾਹ ਕੇ ਵੇਖ ਲੈ ਅਗਲਾ।
ਠੀਕ ਆ, ਠੀਕ ਆ। ਬਾਕੀ ਤੁਹਾਨੂੰ ਮਗਰਾੜ ਮਗਰੂੜ ਤੁਸੀਂ ਵੀ ਦੇਖ ਸਕਦੇ ਆ।
ਹਾਂ
ਬਾਕੀ ਤੁਹਾਨੂੰ ਆ ਪਿੱਛੋਂ ਬੈਕ ਲਿੰਕਾਂ ਲੁੰਕਾਂ ਦਿਖਾ ਦਿੰਨੇ ਆ ਬਈ, ਵੀ ਦੇਖ ਸਕਦੇ ਆ ਜਮਾਂ ਬਾਈ। ਬਾਕੀ ਬਈ ਊਂ ਵੀ ਸਾਫ਼ ਆ ਟਰੈਕਟਰ, ਤੁਸੀਂ ਦੇਖ ਸਕਦੇ ਆ। ਤੇ ਬਾਈ ਬਿੰਦਰ, ਕੀ ਡਿਮਾਂਡ ਡਮੂੰਡ ਕਿੰਨੀ ਕਰਦੇ ਆ ਆਪਾਂ ਇਹਨਾਂ ਦੀ?
ਹੈ
ਡਿਮਾਂਡ ਕੀ ਕਰਦੇ ਆ, ਮੁੱਲ ਕੀ ਕਰਦੇ ਆ ਟਰੈਕਟਰ ਦਾ?
ਮੁੱਲ ਆਪਾਂ ਕਰਦੇ ਦੋ ਲੱਖ ਪਚਵੰਜਾ ਹਜ਼ਾਰ।
ਦੋ ਲੱਖ ਪਚਵੰਜਾ ਹਜ਼ਾਰ, ਮਾਨ ਤਾਨ ਹੋ ਜੂ ਮੌਕੇ ਤੇ?
ਹਾਂ, ਕਰ ਦਿਆਂਗੇ।
ਠੀਕ ਹੈ। ਤੇ ਇੱਕ ਬਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
ਘਰ ਦਾ ਨੰਬਰ ਆਪਣਾ ਹੈਗਾ ਨੱਬੇ ਚਾਰ ਸੌ ਤੇਰਾਂ ਪੰਦਰਾਂ ਛੇ ਸੌ ਚੁਰੰਜਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਘਰ ਆਪਣਾ ਕਾਲਜ ਕੋਲੇ ਹਨਾ?
ਹਾਂ, ਕਾਲਜ ਦੇ ਨੇੜੇ, ਬਲਵਿੰਦਰ ਸਿੰਘ ਸਾਨਫ ਲੱਖਾ ਸਿੰਘ ਕਾਲਜ ਦੇ ਨੇੜੇ।
ਠੀਕ ਹੈ ਬਾਈ। ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਬਾਕੀ ਤੁਸੀਂ ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ।
ਹਾਂ,
ਬਾਕੀ ਤੁਹਾਨੂੰ ਨੰਬਰ ਪਲੇਟ ਵੀ ਦਿਖਾ ਦਿੰਦੇ ਬਈ, ਦੋ ਹਜ਼ਾਰ ਮਾਡਲ ਹੈ, ਤੁਸੀਂ ਦੇਖ ਸਕਦੇ ਆ। ਤੇ ਇੰਜਨ ਉਂਜਨ ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ।
ਵਾਹ ਕੇ ਵੇਖ ਲੈ ਆਪਣਾ ਬਾਈ ਆ, ਤਸੱਲੀ ਕਰ ਲੈ ਕੋਈ ਐ ਨਹੀਂ। ਹਾਂ, ਇੰਜਣ ਜਮਾ ਕੋਕਾ ਇੰਜਣ।
ਬਾਈ ਨੇ ਬਈ ਪੂਰੀ ਤਸੱਲੀ ਦੇਤੀ ਆ। ਤੇ ਬਾਕੀ ਤੁਹਾਨੂੰ ਸਟਾਰਟਿੰਗ ਦਿਖਾ ਦਿੰਦੇ ਆ ਬਈ ਟਰੈਕਟਰ ਦੀ। ਮਾੜਾ ਬਈ ਕਰਦੀ ਸਟਾਰਟ, ਸਟਾਰਟਿੰਗ ਦਿਖਾ ਦਿੰਦੇ ਆ। ਸਟਾਰਟਿੰਗ ਸਟੂਟਿੰਗ 'ਚ ਬਈ ਪੂਰਾ ਵਧੀਆ ਓਕੇ ਆ ਟਰੈਕਟਰ। ਤੇ ਬਾਡੀ ਕੰਡੀਸ਼ਨ ਤੁਸੀਂ ਤੁਹਾਨੂੰ ਦਿਖਾ ਹੀ ਦਿੱਤੀ ਹੈ। ਬਾਕੀ ਜੇ ਕੋਈ ਹੋਰ ਗੱਲਬਾਤ ਪੁੱਛਣੀ ਹੈ, ਲਓ ਬਈ ਸਟਾਰਟਿੰਗ ਸਟੂਟਿੰਗ ਬਹੁਤ ਸੋਹਣੀ ਆ ਬਈ ਟਰੈਕਟਰ ਦੀ, ਤੁਸੀਂ ਦੇਖ ਸਕਦੇ ਆ। ਆਹ ਤੁਸੀਂ ਦੇਖ ਸਕਦੇ ਆ, ਪੂਰੀ ਕੋਈ ਭੋਰਾ ਆਵਾਜ਼ ਨਹੀਂ ਬਈ ਬੈਠ ਬੁੱਟ ਦੀ ਕਿਸੇ ਦੀ ਵੀ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਬਾਈ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਇਹਦੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਉਹ ਵੀ ਤੁਸੀਂ ਦੇਖ ਸਕਦੇ। ਧੰਨਵਾਦ, ਰੱਬ ਰਾਖਾ।